ਸੋ ਮੈਡਮ, ਇਹੀ ਸਵਾਲ ਕਿ ਬਲਬੀਰ ਸਿੰਘ ਨਾਲ ਤੁਹਾਡੀ ਜਾਣ ਪਛਾਣ ਕਿਵੇਂ ਹੋਈ?
ਸਰ, ਮੈਂ ਜੀ ਆਪਣਾ ਕੋਈ ਮੈਂ ਇੱਕ ਝਾੜੂ ਵਾਲੀ ਪਾਰਟੀ ਨਾਲ ਜੁੜੀ ਸੀ, ਇੱਕ ਬਦਲਾਅ ਦੀ ਸੋਚ ਨਾਲ ਜੁੜੀ ਸੀ ਸਰ। ਮੈਨੂੰ ਸਰ ਅਦਰ ਜਿਹੜੀ ਪਾਰਟੀ ਸੀ, ਉਹਨਾਂ ਨੇ ਵੀ ਕੰਟੈਕਟ ਕੀਤਾ ਵੀ ਤੁਸੀਂ ਸਾਡੇ ਨਾਲ ਸ਼ਾਮਲ ਹੋ ਜਾਓ। ਬਟ ਸਰ, ਮੈਂ ਇੱਕ ਆਪਣੇ ਸੋਚ ਕੇ ਵੀ ਇੱਕ ਕੇਜਰੀਵਾਲ ਜੀ ਸਾਡੇ ਇੱਕ ਪੜ੍ਹੇ ਲਿਖੇ ਸੁਪਰੀਮੋ ਹੈ, ਪੜ੍ਹੀ ਲਿਖੀ ਪਾਰਟੀ ਹੈ, ਇਹ ਸੋਚ ਕੇ ਸਰ ਮੈਂ ਝਾੜੂ ਵਾਲੀ ਪਾਰਟੀ ਨਾਲ ਜੁੜ ਗਈ ਸੀ। ਮੈਂ ਡਾਕਟਰ ਬਲਬੀਰ ਸਿੰਘ ਮੈਨੂੰ ਪਹਿਲੇ ਕਦੇ ਨਹੀਂ ਜਾਣ ਪਛਾਣ ਸੀ ਮੇਰੀ। ਫਸਟ ਟਾਈਮ ਮੈਂ ਉਹਨਾਂ ਨੂੰ ਜਦੋਂ ਮੈਂ ਸ਼ਾਮਿਲ ਹੋਈ, ਮੈਨੂੰ ਮਨੀਸ਼ ਸਿਸੋਦੀਆ ਜੀ ਨੇ।
ਕਿਹੜੇ ਸਾਲ ਦੀ ਗੱਲ ਹੈ?
2022 ਦੀ ਹੈ ਸਰ।
22 ਦੀ ਗੱਲ ਹੈ। ਤੇ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਬੈਡ ਟੱਚ ਜਾਂ ਗਲਤ ਡਿਮਾਂਡ, ਇਹ ਕਦੋਂ ਆ ਕੇ ਸ਼ੁਰੂ ਹੋ ਗਈ?
ਸਰ, ਜਦੋਂ ਆਪਣੀ ਸਰਕਾਰ ਬਣੀ ਹੈ ਜੀ ਮਾਰਚ ਦੇ ਵਿੱਚ, ਉਸ ਤੋਂ ਬਾਅਦ ਸਰ 1-2 ਮਹੀਨੇ ਜਦੋਂ ਹੋਏ ਸਰ, ਮੈਂ ਆਪਣਾ ਵੂਮਨ ਗ੍ਰੀਵੈਂਸਿਸ ਦੇ ਤੌਰ ਤੇ ਜਾਣ ਲੱਗੀ। 2 ਮਹੀਨੇ, 3 ਮਹੀਨੇ ਸਰ ਪਹਿਲਾਂ ਜਿਵੇਂ ਟੱਚ ਹੋਣਾ ਸਟਾਰਟ ਹੋ ਗਿਆ, ਹੌਲੀ ਹੌਲੀ ਜਿਵੇਂ ਵੱਧਦੇ ਗਏ। ਫਿਰ ਸਰ ਉਹਨਾਂ ਨੇ ਆਪਣੀ ਹੋਰ ਕੋਸ਼ਿਸ਼ਾਂ ਕੀਤੀਆਂ ਵੀ ਇਕੱਲੇ ਬਿਠਾਓ ਇਹਨੂੰ, ਜਿਵੇਂ ਉਹਨਾਂ ਨੇ ਜ਼ੋਰ ਪਾਣਾ ਸ਼ੁਰੂ ਕਰਤਾ। ਸਰ, ਜਦੋਂ ਮੈਨੂੰ ਇਹ ਚੀਜ਼ ਫੀਲ ਹੋਈ ਵੀ ਇੱਕ ਲੇਡੀ ਦੇ ਵਾਸਤੇ ਇਹ ਦਫ਼ਤਰ ਸੇਫ ਨਹੀਂ ਹੈ, ਮੈਂ ਕੰਫਰਟੇਬਲ ਨਹੀਂ ਹੂੰ ਸਰ, ਫਿਰ ਮੈਂ ਉੱਥੇ ਜਾਣਾ ਛੱਡਤਾ ਸਰ।
ਦਫ਼ਤਰ ਉਹਨਾਂ ਦਾ ਆਪਣਾ ਘਰ ਦੇ ਵਿੱਚ ਹੀ ਖੁੱਲਿਆ ਹੈ?
ਨਹੀਂ ਨਹੀਂ ਸਰ, ਉਹਨਾਂ ਨੇ ਪੰਚਾਇਤ ਭਵਨ ਹੈ ਸਰ ਇੱਕ ਦਫ਼ਤਰ ਪਟਿਆਲੇ ਦੇ ਵਿੱਚ, ਉੱਥੇ ਆਪਣਾ ਦਫ਼ਤਰ ਬਣਾਇਆ ਹੋਇਆ ਮੰਤਰੀ ਸਾਹਿਬ ਨੇ, ਕੈਂਪ ਆਫਿਸ।
ਅੱਛਾ, ਕਿਤੇ ਨਾ ਕਿਤੇ ਜਦੋਂ ਤੁਸੀਂ ਖੁੱਲ੍ਹ ਕੇ ਸਾਹਮਣੇ ਆ ਗਏ ਹੋ, ਪਹਿਲਾਂ ਤਾਂ ਔਰਤਾਂ ਸਾਹਮਣੇ ਆਉਣ ਤੋਂ ਡਰਦੀਆਂ ਹੀ ਬਹੁਤ ਹੈ, ਪਰਿਵਾਰ ਵੀ ਰੋਕਦੇ ਆ, ਬੇਇੱਜ਼ਤੀ ਹੋਏਗੀ, ਸਮਾਜ ਦੇ ਵਿੱਚ ਕੀ ਹੋਏਗਾ, ਲੋਕ ਤੁਹਾਨੂੰ ਗਲਤ ਨਜ਼ਰ ਨਾਲ ਦੇਖਣਗੇ, ਹੋ ਸਕਦਾ ਲੋਕ ਤੁਹਾਨੂੰ ਟਰੋਲ ਵੀ ਕਰ ਰਹੇ ਹੋਣ, ਨਹੀਂ ਯਾਰ, ਬੜਾ ਸਿੱਧਾ ਐਲੀਗੇਸ਼ਨ ਲੱਗ ਜਾਂਦਾ ਯਾਰ, ਇਹਦੇ ਕਰੈਕਟਰ ਦੀ ਇੱਦਾਂ ਦੀ ਹੋਏਗੀ, ਕਰੈਕਟਰਲੈਸ ਹੋਏਗੀ, ਹੈ ਨਾ, ਕਹਿਣ ਨੂੰ ਲੋਕ ਟਾਈਮ ਨਹੀਂ ਲਾਉਂਦੇ। ਇਹਨਾਂ ਚੀਜ਼ਾਂ ਤੋਂ ਡਰ ਨਹੀਂ ਲੱਗਦਾ?
ਸਰ ਦੇਖੋ, ਇਹ ਸਾਰੀ ਚੀਜ਼ਾਂ ਮੈਂ ਸੋਚੀ, ਇਸੀ ਲਈ ਮੈਂ ਸਰ ਇੰਨਾ ਟਾਈਮ ਚੁੱਪ ਰਹੀ, ਕਿਉਂਕਿ ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀ, ਤੁਹਾਡੇ ਪਰਿਵਾਰ ਨੂੰ ਮਾਰ ਦਾਂਗੇ, ਝੂਠੇ ਪਰਚੇ ਕਰਾ ਦੇਂਗੇ, ਵੀ ਸਾਰਾ ਸਿਸਟਮ ਸਾਡੇ ਹੱਥ ਦੇ ਵਿੱਚ ਹੈ ਉਹ, ਕਿਉਂਕਿ ਓਬਵੀਅਸਲੀ ਸਰ ਇੱਕ ਮੰਤਰੀ ਆ, ਉਹ ਬੜੇ ਪਾਵਰਫੁਲ ਹੈ। ਫਿਰ ਸਰ ਹੁਣ ਜਿਹੜੀ ਚੀਜ਼ਾਂ ਉਹਨਾਂ ਨੇ ਕਹੀ ਸੀ ਸਰ, ਮੈਂ ਹੁਣ ਉਹਨਾਂ ਤੋਂ ਬਿਲਕੁਲ ਡਿਸਕਨੈਕਟ ਹੋ ਗਈ ਸੀ। ਮੈਂ ਬਿਲਕੁਲ ਦਫ਼ਤਰ ਜਾਣਾ ਛੱਡਤਾ ਸੀ। ਮੈਂ ਆਪਣੀ ਪਾਰਟੀ ਦਾ, ਜਿਹੜੀ ਪਾਰਟੀ ਮੈਨੂੰ ਕੰਮ ਅਸਾਈਨ ਕਰਦੀ ਸੀ ਸਰ, ਮੈਂ ਉਹ ਕਰ ਰਹੀ ਸੀ। ਜਿਵੇਂ ਹੁਣ ਲੁਧਿਆਣਾ ਇਲੈਕਸ਼ਨ ਆਈ, ਪਾਰਟੀ ਨੇ ਜਿਹੜੀ ਮੈਨੂੰ ਡਿਊਟੀ ਦਿੱਤੀ, ਮੈਂ ਉੱਥੇ 15 ਦਿਨ ਆਪਣੀ ਡਿਊਟੀ ਦਿੱਤੀ। ਬਰਨਾਲਾ ਇਲੈਕਸ਼ਨ ਦੇ ਦੌਰਾਨ ਵੀ ਪਾਰਟੀ ਵੱਲੋਂ ਮੈਨੂੰ ਡਿਊਟੀ ਅਸਾਈਨ ਕੀਤੀ ਗਈ, ਮੈਂ ਉੱਥੇ ਗਈ। ਸਰ, ਡਾਕਟਰ ਸਾਹਿਬ ਦੇ ਦਫ਼ਤਰ ਤੋਂ ਵੀ ਮੈਨੂੰ ਕਾਲ ਆਈ ਵੀ ਬਰਨਾਲਾ ਇਲੈਕਸ਼ਨ ਹੈ, ਤੁਸੀਂ ਆਓ ਸਰ। ਬਟ ਮੈਂ ਉਹਨਾਂ ਨੂੰ ਜਵਾਬ ਦਿੱਤਾ ਇਹ ਕਹਿ ਕੇ ਵੀ ਸਰ ਮੇਰੀ ਤਾਂ ਡਿਊਟੀ ਲੱਗੀ। ਮੈਂ ਉਹਨਾਂ ਨੂੰ ਮੈਸੇਜ ਸੈਂਡ ਕਰਤਾ ਪਾਰਟੀ ਦਾ ਵੀ ਮੇਰੀ ਆਲਰੇਡੀ ਡਿਊਟੀ ਲੱਗੀ, ਸੌਰੀ ਸਰ, ਮੈਂ ਆ ਨਹੀਂ ਸਕਦੀ। ਕਿਉਂਕਿ ਸਰ ਮੈਂ ਹੁਣ ਆਪਣੀ ਟਾਲ ਮਟੋਲ ਕਰਕੇ ਕਿੱਦਾਂ ਨਾ ਕਿੱਦਾਂ ਮੈਂ ਇੱਕ ਡਿਸਟੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਂ ਉੱਥੇ ਨਾ ਜਾਵਾਂ।
ਪਹਿਲੀ ਵਾਰ ਤੁਹਾਡੇ ਨਾਲ ਕਿੱਥੇ ਕਿਵੇਂ ਬਦਤਮੀਜ਼ੀ ਕੀਤੀ ਸੀਗੀ?
ਡਾਕਟਰ ਸਾਹਿਬ ਦੇ ਦਫ਼ਤਰ ਦੇ ਵਿੱਚ ਸਰ, ਪਬਲਿਕਲੀ ਵੀ ਸਰ ਮੇਰੇ ਕੋਲ ਪਿਕਸ ਹੈ ਜੀ।
ਕੁਝ ਸਮਾਂ ਯਾਦ ਹੈ, ਕਦੋਂ ਦੀ ਗੱਲ ਹੈ, ਕਿੰਨੀ ਤਰੀਕ, ਕਿੰਨੇ ਵਜੇ?
ਨਹੀਂ ਸਰ, ਕੋਈ ਐਗਜ਼ੈਕਟ ਇੱਦਾਂ ਦਾ ਨਹੀਂ।
ਸ਼ਾਮ ਸੀ, ਸਵੇਰ ਸੀ?
ਸਰ, ਮਤਲਬ ਜਿਵੇਂ ਆਰਡੀਨਰੀ ਰੂਟੀਨ ਹੀ ਹੋ ਗਿਆ ਸੀ ਨਾ ਸਰ, ਜਿਵੇਂ ਹੁਣ ਆਪਾਂ ਪਬਲਿਕ ਦੇ ਵਿੱਚ ਖੜ੍ਹੇ ਹਾਂ, ਜੇ ਮੈਂ ਮਤਲਬ ਫੋਟੋ, ਮਤਲਬ ਅਸੀਂ ਖੜ੍ਹ ਗਏ ਸਰ, ਕਿਉਂਕਿ ਮੈਂ ਵੂਮਨ ਗ੍ਰੀਵੈਂਸਿਸ ਇੰਚਾਰਜ ਸੀ, ਜਿਵੇਂ ਮੈਂ ਇੱਥੇ ਖੜ੍ਹ ਗਈ, ਉਹਨਾਂ ਨੂੰ ਮੌਕਾ ਮਿਲ ਗਿਆ, ਉਹਨਾਂ ਨੇ ਸਰ ਜਿਵੇਂ ਆਪਣੀ ਕੂਹਣੀ ਮਾਰਨ ਦੀ ਕੋਸ਼ਿਸ਼ ਕੀਤੀ। ਫਿਰ ਉਹਨਾਂ ਨੇ ਮੇਰਾ ਰਿਐਕਸ਼ਨ ਹੌਲੀ ਹੌਲੀ ਸਰ, ਜਿਵੇਂ ਉਹਨਾਂ ਨੇ ਆਪਣਾ ਸ਼ੁਰੂ ਕੀਤਾ।
ਸਵਾਲ ਇਹ ਵੀ ਉੱਠ ਰਿਹਾ ਹੋਣਾ ਮੈਡਮ, ਕਹਿ ਰਹੇ ਹੋਣੇ ਕਿ ਸ਼ਾਇਦ ਤੁਸੀਂ ਕੋਈ ਇਹੋ ਜਿਹੀ ਡਿਮਾਂਡ ਕੀਤੀ ਹੋਏਗੀ, ਤੁਹਾਡੀ ਡਿਮਾਂਡ ਇਹਨਾਂ ਨੇ ਪੂਰੀ ਕੀਤੀ ਤਾਂ ਤੁਸੀਂ ਬਦਨਾਮ ਕਰ ਰਹੇ ਹੋ ਜਾਂ ਕਿਸੇ ਦੇ ਹੱਥਾਂ 'ਚ ਤੁਸੀਂ ਖੇਡ ਰਹੇ ਹੋ।
ਨਹੀਂ ਨਹੀਂ ਸਰ, ਪਤਾ ਜੀ ਕਿਆ ਹੈ, ਜਿਹੜਾ ਬੰਦਾ ਲੱਖਾਂ ਰੁਪਇਆ ਲਾ ਚੁੱਕਾ ਸਰ, ਜਿਹੜੇ ਅਹੁਦੇ ਪਾਰਟੀ ਸਾਨੂੰ ਦਿੰਦੇ, ਕਿਸੇ ਨੂੰ ਵੀ, ਮੈਨੂੰ ਇਕੱਲੇ ਨੂੰ ਨਹੀਂ, ਜਿਹੜੇ ਸੰਗਠਨ ਦੇ ਵਿੱਚ ਹੁੰਦੇ ਆ ਸਰ, ਉਹਦੀ ਕੋਈ ਸੈਲਰੀ ਨਹੀਂ ਹੁੰਦੀ। ਇੱਕ ਅਸੀਂ ਜਨੂਨ ਜਿਹੜੇ ਕਹਿੰਦੇ ਆ, ਮਾਨ ਸਾਹਿਬ ਦੇ ਭੁਮੱਕੜ ਸਰ, ਇੱਕ ਜਨੂਨ ਹੈ ਸਾਡਾ ਵੀ ਬਦਲਾਅ ਲਾਉਣ ਦਾ।
ਵਲੰਟੀਅਰ ਸਰਵਿਸ ਹੈ।
ਉਹ ਜਨੂਨ ਪਿੱਛੇ ਅਸੀਂ ਕੰਮ ਕਰ ਰਹੇ ਹਾਂ ਸਰ, ਬਿਲਕੁਲ ਵਲੰਟੀਅਰਲੀ। ਕੋਈ ਸਾਡੀ ਤਨਖਾਹ ਨਹੀਂ ਹੈ। ਅਸੀਂ ਆਪਣਾ ਪੈਸਾ ਤਨ ਮਨ ਧਨ ਨਾਲ ਜਿੱਥੇ ਕਿਤੇ ਸਰ ਸਾਡੀ ਪਾਰਟੀ ਡਿਊਟੀ ਲਾਉਂਦੀ ਹੈ ਵੀ ਤੁਸੀਂ ਹਰਿਆਣਾ ਜਾਓ ਸਰ, ਅਸੀਂ ਆਪਣੇ ਪੱਲਿਓਂ ਪੈਟਰੋਲ ਖਰਚ ਕੇ ਸਿਰਫ ਪਾਰਟੀ ਕੀ ਨਿਸ਼ਕਾਮ ਸੇਵਾ ਕਰ ਰਹੇ ਹਾਂ ਸਰ। ਕੋਈ ਜਲੰਧਰ ਇਲੈਕਸ਼ਨ ਦੇ ਵਿੱਚ ਡਿਊਟੀ ਸਰ, ਮੈਂ ਹਰੇਕ ਵਿਧਾਨ ਸਭਾ ਇਲੈਕਸ਼ਨ ਤੋਂ ਬਾਅਦ ਜਿਹੜੀ ਵੀ ਇਲੈਕਸ਼ਨ ਆਈ ਬੈਕ ਟੂ ਬੈਕ, ਮੈਂ ਹਰੇਕ ਦੇ ਵਿੱਚ ਡਿਊਟੀ ਦਿੱਤੀ, ਆਪਣੀ ਜ਼ਿੰਮੇਵਾਰੀ ਨਿਭਾਈ। ਹੁਣ ਸਰ ਜਿਹੜਾ ਇਹ ਕਿਹਾ ਜਾ ਰਿਹਾ ਵੀ ਕੋਈ ਡਿਮਾਂਡ, ਕੋਈ ਅਹੁਦਾ, ਇਹ ਵੀ ਮੈਂ ਦੱਸਣਾ ਚਾਹੁੰਦੀ ਹਾਂ ਸਰ, ਮੈਨੂੰ ਜ਼ਿਲ੍ਹਾ ਪ੍ਰਧਾਨਗੀ ਜਿਹੜੀ ਹੁਣ ਮੈਂ ਆਪਣੀ ਆਵਾਜ਼ ਚੁੱਕੀ ਹੈ, ਪਹਿਲਾਂ ਸਰ ਮੈਂ ਡਰ ਗਈ ਸੀ, ਮੈਂ ਚੁੱਪ ਹੋ ਗਈ ਸੀ ਵੀ ਆਪਣੇ ਪਰਿਵਾਰ ਦੀ ਲਾਈਫ ਲਈ ਸਰ, ਸਾਰੇ ਦੇ ਪ੍ਰਤੀ ਸੋਚ ਕੇ ਮੈਂ ਚੁੱਪ ਹੋ ਗਈ ਸੀ। ਹੁਣ ਸਰ ਜਿਹੜੀ ਚੀਜ਼ਾਂ ਉਹਨਾਂ ਨੇ ਮੈਨੂੰ ਕਹੀ ਸੀ ਵੀ ਤੇਰੇ ਤੇ ਝੂਠੇ ਪਰਚੇ ਕਰਾ ਦਾਂਗੇ, ਤੇਰੇ ਪਰਿਵਾਰ ਨੂੰ ਮਾਰ ਮਾਰ ਦਾਂਗੇ ਸਰ, ਉਹ ਹੁਣ ਸਾਰਾ ਕੁਝ ਹੋਣਾ ਸਟਾਰਟ ਹੋ ਗਿਆ ਸਰ। ਪਹਿਲਾਂ ਤਾਂ ਇਹਨਾਂ ਨੇ ਮੈਨੂੰ ਪਟਿਆਲਾ ਦਿਹਾਤੀ ਡਾਕਟਰ ਸਾਹਿਬ ਨੇ ਆਪਣੇ ਅੰਡਰ ਜ਼ਬਰਦਸਤੀ ਜ਼ਿਲ੍ਹਾ ਪ੍ਰਧਾਨਗੀ ਦਵਾਈ। ਇਹ ਨੋਟ ਕਰਨ ਵਾਲੀ ਗੱਲ ਹੈ ਸਰ। ਮੈਂ ਸਪੈਸ਼ਲੀ ਮਨਾ ਕੀਤਾ ਕਿ ਮੈਨੂੰ ਜਿੱਥੇ ਮਰਜ਼ੀ ਡਿਊਟੀ ਦੇ ਦਿਓ ਪੂਰੇ ਪੰਜਾਬ ਦੇ ਵਿੱਚ, ਪਾਰਟੀ ਦੀ ਮੈਂ ਉਹ ਕਰਾਂਗੀ, ਬਟ ਪਟਿਆਲਾ ਦਿਹਾਤੀ ਦੀ ਜ਼ਿਲ੍ਹਾ ਪ੍ਰਧਾਨਗੀ ਲਈ ਮੈਂ ਸਰ ਡਿਨਾਈ ਕੀਤਾ ਵੀ ਮੈਨੂੰ ਨਹੀਂ ਚਾਹੀਦੀ।
ਵੀ ਬਲਵੀਰ ਸਿੰਘ ਨਾਲ ਕੰਮ ਨਹੀਂ ਕਰਨਾ?
ਨਹੀਂ ਸਰ, ਮੈਂ ਇੱਦਾਂ ਕਿਹਾ ਵੀ ਮੈਂ ਪਟਿਆਲਾ ਦਿਹਾਤੀ ਦੇ ਵਿੱਚ ਕੰਮ ਨਹੀਂ ਕਰਨਾ, ਵੀ ਕਾਈਂਡਲੀ ਮੈਨੂੰ ਜਿੱਥੇ ਮਰਜ਼ੀ ਡਿਊਟੀ ਲਾ ਦਿਓ, ਬਟ ਮੈਨੂੰ ਇਹ ਜ਼ਿਲ੍ਹਾ ਪ੍ਰਧਾਨਗੀ ਮੈਨੂੰ ਨਹੀਂ ਚਾਹੀਦੀ, ਵੀ ਜਿਹੜੀ ਤੁਸੀਂ ਡਿਊਟੀ ਲਾਓਗੇ ਉਹ ਮੈਂ ਕਰਾਂਗੀ।
ਅਮਨ ਅਰੋੜਾ ਸਾਹਿਬ ਤੱਕ ਜਾਂ ਮਾਨ ਸਾਹਿਬ ਤੱਕ ਪਹੁੰਚਾ ਚੁੱਕੇ ਹੋ ਆਪਣੀ ਤੁਸੀਂ ਇਹ ਗੱਲ?
ਸਰ ਮੈਂ ਬਹੁਤ, ਦੇਖੋ ਜੀ, ਨਿਚਲੇ ਲੈਵਲ ਤੇ ਤੱਕ ਤਾਂ ਸਰ ਕੋਈ ਸੁਣਵਾਈ ਹੋਣੀ ਸੀ, ਕਿਉਂਕਿ ਇੱਕ ਸਿਹਤ ਮੰਤਰੀ ਦੇ ਖਿਲਾਫ ਸਰ ਕੋਈ ਵੀ ਨਹੀਂ ਸੁਣਵਾਈ ਹੁੰਦੀ, ਉਲਟਾ ਸਾਡੀ ਜਾਨ ਨੂੰ ਖਤਰਾ ਹੋ ਜਾਂਦਾ। ਉਹਨਾਂ ਨੂੰ ਇਨਫੋਰਮ ਕਰ ਦਿੱਤਾ ਜਾਂਦਾ ਵੀ ਤੇਰੀ ਗੱਲ ਦੱਸ ਰਹੀ ਹੈ। ਸਰ ਮੈਂ ਕੇਜਰੀਵਾਲ ਜੀ ਤੱਕ ਕਈ ਮੇਲਸ ਆਪਣੇ ਫਰਵਰੀ ਦੇ ਵਿੱਚ ਆਪਣੇ ਹਸਬੈਂਡ ਨੂੰ ਇਹ ਕਹਿ ਕੇ ਪਵਾਈ ਵੀ ਆਪਾਂ ਟਾਈਮ ਲੈ ਲਈਏ, ਮਿਲ ਲਈਏ ਸੁਪਰੀਮੋ ਨੂੰ। ਸਰ ਉਦੋਂ ਤੱਕ ਮੈਂ ਆਪਣੇ ਪਰਿਵਾਰ ਨੂੰ ਵੀ ਕੋਈ ਗੱਲ ਨਹੀਂ ਦੱਸੀ।
ਤੁਸੀਂ ਕਹਿ ਰਹੇ ਹੋ ਨਿਚਲਾ ਲੈਵਲ, ਮਤਲਬ ਅਮਨ ਅਰੋੜਾ ਤੁਹਾਡੇ ਸਟੇਟ ਪ੍ਰੈਜ਼ੀਡੈਂਟ ਨੇ, ਉੱਥੇ ਵੀ ਕਾਰਵਾਈ ਨਹੀਂ ਹੋਣੀ?
ਨਹੀਂ ਨਹੀਂ ਸਰ, ਉਹ ਨਿਚਲਾ ਲਈ ਨਹੀਂ ਹੈ ਸਰ, ਉਹ ਹਾਇਰ ਲੈਵਲ ਤੇ ਸਾਡੇ ਬਹੁਤ ਸਤਿਕਾਰਯੋਗ ਹੈ। ਬਟ ਸਰ ਮੇਰੇ ਕੋਲ ਉਹਨਾਂ ਦਾ ਕਿਸੇ ਦਾ ਨੰਬਰ ਨਹੀਂ ਹੈ, ਨਾ ਹੀ ਸਾਡੇ ਕੋਲ ਸੀਐਮ ਸਾਹਿਬ ਦਾ ਨੰਬਰ ਹੈ। ਸਰ ਉਹਨਾਂ ਦੇ OSD ਸਾਹਿਬ ਨੂੰ ਕਈ ਵਾਰ ਕਾਲ ਕੀਤੀ ਹੈ, ਅਪਾਇੰਟਮੈਂਟ ਲਈ ਕਿਹਾ, ਬਟ ਸਰ ਟਾਈਮ ਨਹੀਂ ਮਿਲਿਆ। ਮੈਂ ਆਪਣੇ ਦੀਪਕ ਚੌਹਾਨ ਜੀ ਹੈ ਇੱਕ ਸਾਡੇ ਆਪਣੇ ਦਿੱਲੀ ਟੀਮ ਦੇ, ਉਹਨਾਂ ਨੂੰ ਸਰ ਕਾਲ ਕੀਤੀ, ਉਹਨਾਂ ਨੇ ਵੀ ਫੋਨ ਨਹੀਂ ਚੁੱਕਿਆ। ਸਟੇਟ ਆਬਜ਼ਰਵਰ ਲਗਾਏ ਹੈ ਸਰ ਆਦਿਲ ਖਾਨ ਜੀ, ਉਹਨਾਂ ਨੂੰ ਕਾਲਾਂ ਕੀਤੀਆਂ, ਕਈ ਕਾਲਾਂ ਕੀਤੀਆਂ, ਉਹਨਾਂ ਨੇ ਵੀ ਕਾਲ ਨਹੀਂ ਚੁੱਕੀ। ਸਰ, ਆਦਿਲ ਖਾਨ ਜੀ ਦੇ ਪੀਏ ਨੂੰ ਮੈਂਨੇ ਕਾਲ ਕੀਤੀ ਵੀ ਸਰ ਨਾਲ ਮੈਂ ਗੱਲ ਕਰਨੀ ਹੈ, ਥੋੜ੍ਹੀ ਕੋਈ ਅਰਜੈਂਟ ਇੰਪੋਰਟੈਂਟ ਗੱਲ ਹੈ। ਉਹਨਾਂ ਨੇ ਕਿਹਾ ਵੀ ਮੈਡਮ, ਮੈਂ ਤਾਂ ਉਹਨਾਂ ਨੂੰ ਮੈਸੇਜ ਕਨਵੇ ਨਹੀਂ ਕਰ ਸਕਦਾ, ਤੁਹਾਡੇ ਕੋਲ ਉਹਨਾਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਗੱਲ ਕਰੋ, ਵੀ ਮੈਂ ਇਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਕਰ ਸਕਦਾ। ਫਿਰ ਸਰ ਮੈਂ ਉਹਨਾਂ ਨੂੰ ਕਿਹਾ ਵੀ ਉਹਨਾਂ ਨੇ ਫੋਨ ਨਹੀਂ ਪਿਕ ਕਰਾ। ਉਹ ਕਹਿੰਦੇ ਦੁਬਾਰਾ ਟਰਾਈ ਕਰ ਲਓ। ਸਰ, ਮੈਂ ਦੁਬਾਰਾ ਟਰਾਈ ਕੀਤਾ, ਬਟ ਉਹਨਾਂ ਨੇ ਫੋਨ ਨਹੀਂ ਫਿਰ ਚੁੱਕਿਆ।
ਤੁਹਾਡੀਆਂ ਕੋਸ਼ਿਸ਼ਾਂ ਹੁਣ ਕਾਮਯਾਬ ਨਹੀਂ ਹੋ ਰਹੀਆਂ, ਫਿਰ ਇਨਸਾਫ ਕਿਵੇਂ ਭਾਲਦੇ?
ਬਿਲਕੁਲ ਸਰ, ਮੈਂ ਇਹ ਵੀ ਦੱਸਣਾ, ਮੈਂ ਪੰਜਾਬ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਪ੍ਰਧਾਨ ਡਾਕਟਰ ਅਮਨਦੀਪ ਅਰੋੜਾ ਜੀ ਨੂੰ ਵੀ ਕੰਟੈਕਟ ਕੀਤਾ। ਮੈਂਨੇ ਮੈਡਮ ਨੂੰ ਰਿਟਨ ਵੀ ਮੈਸੇਜ ਕੀਤਾ ਵੀ ਮੈਡਮ, ਮੈਨੂੰ ਪਰਸਨਲ ਹੀਅਰਿੰਗ ਦਿੱਤੀ ਜਾਵੇ ਤਾਂ ਜੋ ਮੈਂ ਸਾਰਾ ਮਸਲਾ ਤੁਹਾਡੇ ਸਨਮੁਖ ਰੱਖ ਸਕਾਂ, ਬਟ ਸਰ ਮੈਨੂੰ ਉੱਥੇ ਵੀ ਕੋਈ ਹੀਅਰਿੰਗ ਨਹੀਂ ਸਰ, ਉੱਥੇ ਨਹੀਂ ਮੈਂ ਕੰਟੈਕਟ ਕੀਤਾ।
ਵੂਮਨ ਕਮਿਸ਼ਨ?
ਪਹਿਲਾਂ ਮੈਂ ਇੱਥੇ ਹੀ ਸਾਰਾ ਕੰਟੈਕਟ ਕੀਤਾ ਜੀ, ਉੱਥੇ ਨਹੀਂ ਕੀਤਾ।
ਕੀ ਕਰਦੇ ਹੋ? ਪਾਰਟੀ ਲੈਵਲ ਤੇ ਸੁਣਵਾਈ ਹੋ ਨਹੀਂ ਰਹੀ, ਫਿਰ ਅੱਗੇ?
ਸਰ, ਕੋਈ ਸੁਣਵਾਈ ਨਹੀਂ ਹੋ ਰਹੀ ਜੀ ਆਪਣਾ।
ਕੋਈ ਅਦਾਲਤ ਦਾ ਦਰਵਾਜ਼ਾ ਖੜਕਾਓਗੇ?
ਬਿਲਕੁਲ ਸਰ।
ਪੁਲਿਸ ਕੋਲ ਜਾ ਚੁੱਕੇ ਹੋ?
ਬਿਲਕੁਲ ਸਰ, ਮੈਂ ਜੀ ਆਪਣਾ ਅਦਾਲਤ, ਕਿਉਂਕਿ ਸਰ ਮੈਂ ਰੂਪਨ ਦਿਓਲ ਮੈਡਮ ਆਪਣੇ ਪੰਜਾਬ ਦੇ ਵਿੱਚ ਆਈਏਐਸ ਹੋਏ ਹੈ, ਉਹਨਾਂ ਦੇ ਹਸਬੈਂਡ ਵੀ ਆਈਏਐਸ ਸੀ। ਕੇਪੀਐਸ ਗਿੱਲ ਡੀਜੀਪੀ ਪੰਜਾਬ ਵੱਲੋਂ ਕੋਈ ਬੈਡ ਉਹਨਾਂ ਨਾਲ ਬੈਡ ਟੱਚ ਹੋਇਆ ਸੀ ਸਰ। ਉਹਨਾਂ ਨੇ ਇਸ ਦੀ ਕੰਪਲੇਂਟ ਸਰ ਚੀਫ ਸੈਕਟਰੀ ਨੂੰ ਕੀਤੀ, ਗਵਰਨਰ ਸਾਹਿਬ ਨੂੰ ਕੀਤੀ, ਬਟ ਸਰ ਹਰੇਕ ਬੰਦੇ ਨੇ ਉਹਨਾਂ ਨੂੰ ਚੁੱਪ ਕਰਾਇਆ ਵੀ ਤੂੰ ਚੁੱਪ ਹੋ ਜਾ, ਮੈਂ ਉਹਨਾਂ ਨੂੰ ਕੇਪੀਐਸ ਗਿੱਲ ਸਾਹਿਬ ਨੂੰ ਸਮਝਾਊਂਗਾ। ਸਰ, ਆਪਣੇ ਦੇਸ਼ ਦੇ ਵਿੱਚ ਇਹ ਸਰ ਦੁਰਭਾਗਿਆ ਹੈ ਸਾਡਾ ਵੀ ਜਿਹੜੀ ਮਹਿਲਾਵਾਂ ਹੈ, ਲੇਡੀਜ਼ ਹੈ, ਗਰਲਜ਼ ਹੈ, ਉਹਨਾਂ ਨੂੰ ਸਰ ਚੁੱਪ ਕਰਾਇਆ ਜਾਂਦਾ ਹੈ। ਸਰ, ਇਹ ਬਹੁਤ
ਪਰ ਉਹ ਤਾਂ ਸਿੱਧੇ ਤੌਰ ਤੇ ਕਹਿ ਰਹੇ ਨੇ, ਕਹਿੰਦੇ ਤੁਸੀਂ ਜੋ ਵੀ ਇਲਜ਼ਾਮ ਲਾ ਰਹੇ ਹੋ ਸਭ ਝੂਠੀ ਕਹਾਣੀ ਹੈ, ਕਿਤੇ ਵੀ ਸੱਚ ਨਹੀਂ ਹੈ ਉਹਦੇ 'ਚ।
ਸਰ ਦੇਖੋ ਜੀ, ਮੈਂ ਉਹਨਾਂ ਦਾ ਇੱਕ ਜਵਾਬ ਦੇਣਾ ਚਾਹੂੰਗੀ ਜਿਹੜਾ ਡਾਕਟਰ ਸਾਹਿਬ ਨੇ ਕਿਹਾ ਹੈ ਆਪਣੇ ਜਵਾਬ ਦੇ ਵਿੱਚ ਵੀ ਮੈਂ 1.5 ਮਹੀਨੇ ਤੋਂ ਸ਼ਵੇਤਾ ਜਿੰਦਲ ਨੂੰ ਨਹੀਂ ਮਿਲਿਆ।
ਨਹੀਂ ਮਿਲਿਆ, ਹਾਂ।
ਸਰ, ਇਹ ਸਬੂਤ ਹੈ ਜੀ। ਮੈਂ ਡਾਕਟਰ ਸਾਹਿਬ ਨੇ, ਮੇਰੇ ਕੋਲ ਸਰ ਕਾਲ ਡਿਟੇਲ ਵੀ ਹੈ, 13/12/2024 ਡਾਕਟਰ ਸਾਹਿਬ ਇਹ ਸਰ ਮੇਰੇ ਘਰ ਆਏ हैं ਜੀ, ਮੈਂ ਬੈਠੀ ਹੈ, ਮੇਰੇ ਹਸਬੈਂਡ ਬੈਠੇ ਹੈ ਤੇ ਡਾਕਟਰ ਬਲਬੀਰ ਸਿੰਘ ਜੀ ਬੈਠੇ ਜੀ।
13/12/24 ਤਾਂ ਫਿਰ ਤੁਹਾਡੀ ਇਹ ਤਕਰੀਬਨ 8 ਮਹੀਨੇ ਪੁਰਾਣੀ ਫੋਟੋ ਹੈ।
ਹਾਂਜੀ, 8-10 ਮਹੀਨੇ ਹੋਏ ਆ ਸਰ ਹਾਲੇ ਤੱਕ। ਔਰ ਉਸ ਤੋਂ ਬਾਅਦ ਵੀ ਸਰ, 13/12/2024 ਤੋਂ ਬਾਅਦ ਵੀ ਸਰ ਨੇ ਮੈਨੂੰ ਦੋ ਕਾਲਾਂ ਕੀਤੀ ਹੈ ਤੇ ਆਪਣੇ ਦਫ਼ਤਰ ਬੁਲਾਇਆ ਹੈ, ਬਟ ਸਰ ਮੈਂ ਟਾਲ ਮਟੋਲ ਕਰਕੇ ਗਈ ਨਹੀਂ, ਕਿਉਂਕਿ ਸਰ ਮੈਂ ਉੱਥੇ ਕੰਫਰਟੇਬਲ ਨਹੀਂ ਸੀ। ਉੱਥੇ ਮੇਰੇ ਨਾਲ ਜਿਹੜਾ ਇੱਕ ਲੇਡੀਜ਼ ਨਾਲ ਦੁਰਵਿਵਹਾਰ ਕੀਤਾ ਜਾਂਦਾ ਉਹ ਕੀਤਾ ਜਾ ਰਿਹਾ ਸੀ ਤੇ ਸਰ ਇਹ ਮੈਨੂੰ ਬਾਰ-ਬਾਰ ਆਪਣੇ ਟਰੈਕ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰ ਰਹੇ ਸੀ।
ਸਵਾਤੀ ਮਾਲੀਵਾਲ ਨਾਲ ਵੀ ਐਵੇਂ ਹੀ ਹੋਇਆ ਸੀਗਾ।
ਬਿਲਕੁਲ ਸਰ, ਬਿਲਕੁਲ ਚੁੱਪ ਕਰਾ ਦਿੱਤਾ ਗਿਆ ਸੀ।
ਉਹ ਤਾਂ ਬੜੇ
ਸਰ, ਹੁਣ ਇਹੀ ਚੀਜ਼, ਸਾਰੀ ਮੈਂਟੈਲਿਟੀ ਇਹੀ ਚੱਲ ਰਹੀ ਹੈ ਵੀ ਜਿਹੜਾ ਬੰਦਾ ਕੋਈ ਆਵਾਜ਼ ਚੁੱਕਦਾ ਹੈ, ਸਰ ਪਾਰਟੀ ਉਹਨੂੰ ਦਬਾ ਦਿੰਦੀ ਹੈ। ਕਿਤੇ ਕੀ ਸੁਣਵਾਈ ਨਹੀਂ ਹੈ ਸਰ ਜਿਹੜੀ।
ਅਦਾਲਤ ਜਾਓਗੇ?
ਸਰ ਬਿਲਕੁਲ ਸਰ, ਮੈਂ ਅਦਾਲਤ ਗਈ ਸੀ ਸਰ, ਮੈਂ ਆਪਣਾ ਕੇਸ ਰਜਿਸਟਰ ਕਰਾਇਆ। ਮਾਨਯੋਗ ਅਦਾਲਤ ਨੇ, ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਪਟਿਆਲਾ ਨੇ ਸਰ ਆਪਣੇ 6 ਬੰਦੋਂ ਕੇ ਖਿਲਾਫ ਸਰ ਮੈਂ ਆਪਣਾ ਕੰਪਲੇਂਟ ਦਿੱਤੀ ਹੈ ਤੇ ਨੋਟਿਸ ਜਾਰੀ ਹੋ ਗਿਆ ਸਰ।
ਅੱਛਾ।
ਮੈਂ ਹੁਣ ਤੁਹਾਨੂੰ ਨੋਟਿਸ ਲੈ ਕੇ
ਛੇਆਂ ਦੇ ਨਾਮ ਯਾਦ ਨੇ?
ਹਾਂਜੀ ਸਰ, ਉਹ ਨਾਮ ਮੈਨੂੰ ਯਾਦ ਹੈ ਜੀ।
ਦੱਸਿਓ।
ਆਪਣੇ ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ, ਤੇ ਉਹਨਾਂ ਦੇ ਬੇਟੇ ਰਾਹੁਲ ਸੈਣੀ ਜੀ, ਡਾਕਟਰ ਬਲਬੀਰ ਸਿੰਘ ਜੀ ਦੇ ਕੈਂਪ ਆਫਿਸ ਦੇ ਪੰਚਾਇਤ ਭਵਨ ਦੇ ਜਿਹੜੇ ਇੰਚਾਰਜ ਹੈ ਜਸਬੀਰ ਸਿੰਘ ਗਾਂਧੀ, ਤੇ ਇੱਕ ਵਾਰਡ ਨੰਬਰ 14 ਪਟਿਆਲਾ ਦੇ ਐਮਸੀ ਹੈ ਗੁਰਕਿਰਪਾਲ ਸਿੰਘ, ਇੱਕ ਮੋਬਾਈਲ ਸ਼ਾਪ ਦਾ ਸਰ ਪਿੱਛੇ ਮਸਲਾ ਹੋਇਆ ਸੀ, ਉਸ ਦਾ ਓਨਰ ਹੈ ਜੀ ਆਪਣਾ ਜਿਹੜਾ ਗੁਰਪ੍ਰੀਤ ਸਿੰਘ, ਤੇ ਇੱਕ ਆਮ ਆਦਮੀ ਪਾਰਟੀ ਸਰ ਜਿਨ੍ਹਾਂ ਦੇ ਆਪਣੇ ਹਰਚੰਦ ਬਰਸਟ ਜੀ ਹੈ, ਉਹਨਾਂ ਦੀ ਸਰ ਜਿਹੜੀ ਮੇਰੀ ਸਸਪੈਂਸ਼ਨ ਲੈਟਰ ਹੈ।
ਪੰਜਾਬ ਮੰਡੀ ਦੇ ਬੋਰਡ ਦੇ ਚੇਅਰਮੈਨ ਹੈ ਜਿਹੜੇ।
ਹਾਂਜੀ, ਸਸਪੈਂਸ਼ਨ ਲੈਟਰ ਸਰ ਜਿਹੜੀ ਹੈ ਉਹਨਾਂ ਦੇ ਸਾਈਨ ਕਰੀ ਹੋਈ ਆਈ ਹੈ। ਸਰ, ਮੈਂ ਇੱਕ ਚੀਜ਼ ਪੁੱਛਣਾ ਚਾਹੁੰਦੀ ਹਾਂ ਪਾਰਟੀ ਹਾਈ ਕਮਾਨ ਨੂੰ। ਪਹਿਲਾਂ ਤਾਂ ਸਰ ਬਿਲਕੁਲ ਮੈਂ ਨਿਰਦੋਸ਼ ਸਰ, ਮੈਂ ਇਹ ਪ੍ਰੂਫ ਵੀ ਅਗਰ ਜੇ ਤੁਸੀਂ ਟਾਈਮ ਦੋਗੇ ਮੈਂ ਪ੍ਰੂਫ ਵੀ ਕਰ ਸਕਦੀ ਹਾਂ, ਸਾਰੇ ਮੇਰੇ ਪਾਸ ਐਵੀਡੈਂਸ ਹੈ ਸਰ। ਮੈਂ ਮਾਨਯੋਗ ਅਦਾਲਤ ਦੇ ਵਿੱਚ ਵੀ ਪੇਸ਼ ਕਰਾਂਗੀ। ਮੈਂ ਇਹ ਚੀਜ਼ ਰੱਖੀ ਵੀ ਹੈ ਵੀ ਜਿਹੜਾ ਮੈਨੂੰ ਡੀਫੇਮ ਕੀਤਾ ਗਿਆ ਹੈ, ਉਹ ਸਸਪੈਂਸ਼ਨ ਲੈਟਰ ਦੇ ਵਿੱਚ ਲਿਖਿਆ ਗਿਆ ਵੀ ਮੈਂ ਮੋਬਾਈਲ ਵਾਲੇ ਨੂੰ ਥ੍ਰੈਟ ਕੀਤਾ ਹੈ। ਸਰ, ਇਹ ਚੀਜ਼ਾਂ ਮੈਂ ਬਲਕਿ ਸਰ ਮੈਂ ਤਾਂ ਸਫਰਰ ਹੂੰ, ਚੀਜ਼ ਮੇਰੀ ਖਰਾਬ ਹੋਈ ਸਰ, ਮੇਰੇ ਨਾਲ ਧੱਕਾ ਹੋਇਆ, ਮੇਰੇ ਨਾਲ ਮਿਸਬਿਹੇਵ ਹੋਇਆ।
ਕੱਲ ਨੂੰ ਤੁਹਾਨੂੰ, ਤੁਸੀਂ ਹੁਣ ਕੋਰਟ ਜਾ ਚੁੱਕੇ ਹੋ, ਤੁਹਾਨੂੰ ਕੋਈ ਮਨੀ ਆਫਰਿੰਗ ਕੀਤੀ ਜਾਂਦੀ ਹੈ ਜਾਂ ਕਿਸੇ ਤਰ੍ਹਾਂ ਚੁੱਪ ਕਰਾਇਆ ਜਾਂਦਾ, ਫਿਰ ਕੀ ਕਰੋਗੇ?
ਸਰ, ਅਸੀਂ ਤਾਂ ਆਪਣਾ ਲੱਖਾਂ ਰੁਪਇਆ ਖਰਚ ਚੁੱਕੇ ਜੀ, ਅਸੀਂ ਪੈਸੇ ਲਈ ਨਹੀਂ ਆਏ ਸਰ। ਬਾਕੀ ਅਸੀਂ ਦੋ ਰੋਟੀ ਖਾਂਦੇ ਹਾਂ ਜੀ, ਪੜ੍ਹਾ ਲਿਖਿਆ ਸਾਡਾ ਪਰਿਵਾਰ ਹੈ, ਸਾਨੂੰ ਕੋਈ ਸਰ ਪਰਮਾਤਮਾ ਵੱਲੋਂ ਕੋਈ ਦਿੱਕਤ ਨਹੀਂ ਹੈ ਜੀ, ਕੋਈ ਪੈਸੇ ਦੀ ਲੋੜ ਨਹੀਂ ਹੈ, ਰੋਟੀ ਖਾਣੀ ਹੈ, ਕੋਈ ਸਾਡੇ ਵਿੱਚ ਐਬ ਨਹੀਂ ਹੈ ਸਰ। ਸ਼ੁੱਧ ਸ਼ਾਕਾਹਾਰੀ ਬੰਦੇ ਹਾਂ ਅਸੀਂ, ਵੈਜੀਟੇਰੀਅਨ ਪਿਓਰ।
ਅੰਜਾਮ ਤੱਕ ਪਹੁੰਚਾਓਗੇ ਇਸ ਲੜਾਈ ਨੂੰ?
ਬਿਲਕੁਲ ਸਰ, ਅਸੀਂ ਪਹਿਲਾਂ ਮੈਨੂੰ ਪੂਰਾ ਸਰ ਹੈ ਜੀ ਆਪਣੀ ਮਾਨਯੋਗ ਅਦਾਲਤ, ਕਿਉਂਕਿ ਸਰ ਪਹਿਲਾਂ ਵੀ ਜਿਹੜੇ ਘਰੇਲੂ ਕੋਈ ਝਗੜਾ ਹੋਇਆ ਸੀ ਡਾਕਟਰ ਬਲਬੀਰ ਸਿੰਘ ਤੇ ਇਹਨਾਂ ਦੇ ਪਰਿਵਾਰ ਨੂੰ ਮਾਨਯੋਗ ਅਦਾਲਤ ਰੋਪੜ ਨੇ 3-3 ਸਾਲ ਦੀ ਕੈਦ ਡਾਕਟਰ ਬਲਬੀਰ ਸਿੰਘ ਜੀ ਨੂੰ, ਇਹਨਾਂ ਦੀ ਵਾਈਫ ਨੂੰ ਤੇ ਇਹਨਾਂ ਦੇ ਬੇਟੇ ਨੂੰ ਮਾਨਯੋਗ ਅਦਾਲਤ ਰੋਪੜ ਨੇ 3-3 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੋਈ ਹੈ ਸਰ, ਕਿਉਂਕਿ ਇਹਨਾਂ ਦੀ ਕੋਈ ਸਰ ਛਵੀ ਸਾਫ਼ ਨਹੀਂ ਹੈ ਸਰ। ਇਹ ਸਾਡਾ ਦੁਰਭਾਗਿਆ ਵੀ ਇਹੀ ਬੰਦਿਆਂ ਨੂੰ ਟਿਕਟਾਂ ਮਿਲੀ ਤੇ ਇਹੀ ਬੰਦੇ ਅੱਜ ਮਿਨਿਸਟਰ ਬਣੇ ਬੈਠੇ ਹੈ। ਤਾਂ ਹੀ ਸਰ ਇਹਨਾਂ ਦਾ ਇੰਨਾ ਹੌਸਲਾ ਵੱਧ ਗਿਆ ਕਿ ਇਹ ਪੰਜਾਬ ਦੀ ਧੀਆਂ ਭੈਣਾਂ ਦੀ ਇੱਜ਼ਤ ਨੂੰ ਵੀ ਸਰ ਇਹ ਹੱਥ ਪਾ ਰਹੇ ਆ। ਜੇ ਕੋਈ ਇਹਨਾਂ ਨੂੰ ਕੰਪਰੋਮਾਈਜ਼ ਇਹਨਾਂ ਦੇ ਨਾਲ ਨਹੀਂ ਕਰ ਰਿਹਾ, ਉਹਨਾਂ ਦਾ ਬਿਲਕੁਲ ਸਰ ਪੋਲੀਟੀਕਲ ਕੈਰੀਅਰ ਇਹਨਾਂ ਵੱਲੋਂ ਖਤਮ ਕੀਤਾ ਜਾ ਰਿਹਾ ਹੈ। ਤੇ ਝੂਠੇ ਪਰਚੇ ਸਰ, ਪੂਰਾ ਮੇਰੇ ਕੋਲ ਸਬੂਤ ਹੈ ਪੂਰਾ, ਇਹਨਾਂ ਨੇ ਕਨਸਪੀਰੈਂਸੀ ਮੋਬਾਈਲ ਵਾਲੇ ਨਾਲ ਮਿਲ ਕੇ ਝੂਠੇ ਪਰਚੇ ਕਰਾਉਣ ਦੀ ਸਰ ਪੂਰੀ ਕੋਸ਼ਿਸ਼ ਕੀਤੀ ਹੈ। ਇਹ ਲੈਟਰ ਹੈ ਸਰ ਮੋਬਾਈਲ ਵਾਲੇ ਦੀ, ਜਿਸ ਦੇ ਵਿੱਚ ਮੋਬਾਈਲ ਵਾਲੇ ਨੇ ਖੁਦ ਆਪਣਾ ਇਹ ਚੀਜ਼ ਐਡਮਿਟ ਕੀਤੀ ਹੈ ਵੀ ਮੈਂ ਸ਼ਵੇਤਾ ਜਿੰਦਲ ਦਾ ਮੋਬਾਈਲ, ਉਹ ਆਏ ਸੀਗੇ ਮੇਰੀ ਦੁਕਾਨ ਤੇ ਉਹਨਾਂ ਨੇ ਇੱਕ ਆਪਸ਼ਨ ਸਿੰਪਲੀ ਉਹਨੂੰ ਕਿਹਾ ਵੀ ਕਾਲ ਰਿਕਾਰਡਿੰਗ ਕਿੱਥੋਂ ਔਨ ਹੁੰਦੀ ਹੈ, ਤੇ ਮੈਂ ਇੱਕ ਐਪ ਡਾਊਨਲੋਡ ਉਹਨੇ ਆਪਣੇ ਆਪ ਵਿਦਆਊਟ ਮਾਈ ਕੰਸੈਂਟ ਡਾਊਨਲੋਡ ਕਰਤੀ, ਉਹਦੇ ਮੁਤਾਬਿਕ ਦੱਸ ਰਹੀ ਹਾਂ ਸਰ ਮੈਂ। ਤੇ ਮੇਰੀ ਟੱਚ ਫੋਨ ਦੀ ਖਰਾਬ ਹੋ ਗਈ ਤੇ ਡਿਸਪਲੇ ਖਰਾਬ ਹੋ ਗਈ।
ਫਿਰ ਉਹ ਕਹਿੰਦਾ ਵੀ ਮੈਂ ਸ਼ਵੇਤਾ ਜਿੰਦਲ ਨੇ ਪੁਲਿਸ ਦੇ ਵਿੱਚ ਗਈ ਤੇ ਪੁਲਿਸ ਮੁਲਾਜ਼ਮ ਨੇ ਮੈਨੂੰ ਸ਼ਵੇਤਾ ਜਿੰਦਲ ਦਾ ਫੋਨ ਦੇ ਕੇ ਕਿਹਾ ਵੀ ਤੂੰ ਇਹ ਠੀਕ ਕਰਾ ਲਾ, ਤੇ ਮੈਂ ਸ਼ਵੇਤਾ ਜਿੰਦਲ ਦਾ ਫੋਨ ਲੈ ਕੇ ਮੈਂ ਆਪਣਾ ਸਰਵਿਸ ਸੈਂਟਰ ਤੇ ਗਿਆ। ਉਸ ਤੋਂ ਬਾਅਦ ਸਰ ਦੇਖੋ, ਉਹਦੀ ਲੈਟਰ ਦੇ ਵਿੱਚ ਇਹ ਲਾਈਨ ਸਟਾਰਟ ਹੋ ਗਈ ਕਿ ਮੈਂ ਸ਼ਵੇਤਾ ਜਿੰਦਲ ਨੂੰ ਡਿਸਪਲੇ ਤੇ ਟੱਚ ਵਾਸਤੇ ਪੈਸੇ ਦਿੱਤੇ ਤੇ ਸ਼ਵੇਤਾ ਜਿੰਦਲ ਨੇ ਮਨਾ ਕਰਤਾ।
ਮਤਲਬ ਇਹ 6 ਬੰਦੇ ਨੇ ਜਿਹੜੇ ਤੁਹਾਨੂੰ ਕਹੀਏ ਹੁਣ ਪਰੇਸ਼ਾਨ ਕਰ ਰਹੇ ਨੇ?
ਬਿਲਕੁਲ, ਬਿਲਕੁਲ ਸਰ, 6 ਬੰਦੇ ਆ ਸਰ। ਇੱਕ ਮਿੰਟ, ਇਸ ਗੱਲ ਤੇ ਜ਼ੋਰ ਦਿੱਤਾ ਜਾਏ ਵੀ ਇਹ ਦੋਨੋਂ ਬਿਆਨ ਉਹਦੇ ਕੰਟਰਾਡਿਕਟ ਕਰ ਰਹੇ ਆਪਣੇ ਆਪ ਦੇ ਵਿੱਚ। ਪਹਿਲਾਂ ਉਹ ਕਹਿ ਰਿਹਾ ਵੀ ਪੁਲਿਸ ਨੇ ਫੋਨ ਦੇਤਾ ਸ਼ਵੇਤਾ ਜਿੰਦਲ ਦਾ, ਸਰਵਿਸ ਸੈਂਟਰ ਉਹ ਲੈ ਗਿਆ। ਬਾਅਦ ਦੇ ਵਿੱਚ ਸਰ ਜਦੋਂ ਠੀਕ ਕਰਾਉਣ ਲਈ ਲੈ ਗਿਆ ਤਾਂ ਫੋਨ ਠੀਕ ਕਰਾ ਕੇ ਦਿੰਦਾ। ਬਾਅਦ ਦੇ ਵਿੱਚ ਉਹ ਇਹ ਗੱਲ ਲਿਖ ਰਿਹਾ ਵੀ ਮੈਂ ਸ਼ਵੇਤਾ ਜਿੰਦਲ ਨੂੰ ਪੈਸੇ ਦਿੱਤੇ ਫੋਨ ਦੀ ਡਿਸਪਲੇ ਤੇ ਸਕਰੀਨ ਠੀਕ ਕਰਾਉਣ ਲਈ। ਹੁਣ ਸਰ ਇਹ ਦੋਨੋਂ ਗੱਲਾਂ ਆਪਸ ਦੇ ਵਿੱਚ ਕੰਟਰਾਡਿਕਟ ਹੈ, ਕਿਉਂਕਿ ਉਹ ਸੱਚਾ ਬੰਦਾ ਨਹੀਂ ਹੈ, ਇਸ ਲਈ ਉਹ।
ਲਾਸਟ 'ਚ ਦੱਸੋ ਹੁਣ ਤੁਸੀਂ ਕੀ ਫੈਸਲਾ ਕੀਤਾ ਹੋਇਆ?
ਬਸ ਸਰ, ਹੁਣ ਮੈਂ ਕੋਰਟ ਦੇ ਵਿੱਚ ਕੇਸ ਪਾਤਾ ਤੇ 23 ਅਕਤੂਬਰ ਮਾਨਯੋਗ ਅਦਾਲਤ ਨੇ ਟਾਈਮ ਦਿੱਤਾ ਜੀ। ਹੁਣ ਆਪਾਂ ਲੜਾਂਗੇ ਜੀ, ਪੂਰੀ ਆਪਣੀ ਲੜਾਈ, ਹੱਕ ਸੱਚ ਦੀ ਲੜਾਈ ਹੈ ਜੀ। ਇੱਕ ਹੁਣ ਸਰ ਮੈਂ ਇਕੱਲੀ ਆਪਣੇ ਲਈ ਨਹੀਂ ਲੜ ਰਹੀ, ਇਹ ਸਰ ਮੈਂ ਲੱਖਾਂ ਕੁੜੀਆਂ ਦੀ ਆਵਾਜ਼ ਬਣਨ ਲਈ ਲੜ ਰਹੀ ਹਾਂ ਵੀ ਜਿਹੜੀ ਕਿਸੇ ਨਾਲ ਵੀ ਇਹ ਹਾਦਸਾ ਹੁੰਦਾ ਹੈ, ਉਹ ਚੁੱਪ ਕਰਕੇ ਬੈਠ ਜਾਂਦੀ ਹੈ। ਇਹ ਸਰ ਦੇਖੋ, ਜਿਹੜਾ ਆਪਣਾ ਇੰਡੀਆ ਹੈ, ਇਹਦੇ ਵਿੱਚ ਇਹ ਕਿਹਾ ਗਿਆ ਵੀ ਰਾਈਟ ਟੂ ਇਕੁਐਲਿਟੀ ਲੇਡੀਜ਼ ਨੂੰ ਮਿਲ ਗਈ, ਬਟ ਕਿਤੇ ਨਾ ਕਿਤੇ ਅੱਜ ਵੀ ਸਰ ਜਿਹੜੀ ਬਰਾਬਰੀ ਨਹੀਂ ਦਿੱਤੀ ਗਈ ਮਹਿਲਾਵਾਂ ਨੂੰ, ਕਿਉਂਕਿ ਸਰ ਕੋਈ ਵੀ ਲੇਡੀ ਵਰਕ ਪਲੇਸ 'ਤੇ ਜਾ ਰਹੀ ਹੈ, ਟ੍ਰੇਨ ਦੇ ਵਿੱਚ ਸਫ਼ਰ ਕਰ ਰਹੀ ਹੈ, ਬੱਸ ਸਟੈਂਡ ਤੇ ਜਾ ਰਹੀ ਹੈ, ਕੋਈ ਲਾਈਨ ਦੇ ਵਿੱਚ ਲੱਗੀ ਹੋਈ ਹੈ, ਸਰ ਉਹਦੇ ਨਾਲ ਬੈਡ ਟੱਚ ਹੁੰਦਾ ਹੈ। ਇੱਕ ਲੇਡੀ ਤੇ ਗਰਲ ਹੀ ਚੰਗੀ ਤਰ੍ਹਾਂ ਜਾਣਦੀ ਹੈ ਵੀ ਉਹਦੇ ਨਾਲ, ਹਰੇਕ ਲੇਡੀ ਨਾਲ ਕਿੰਨੀ ਵਾਰ ਹੋਇਆ ਹੋਗਾ ਸਰ ਇਹ ਚੀਜ਼ਾਂ, ਤੇ ਉਹ ਅੱਗੇ ਆ ਨਹੀਂ ਪਾਉਂਦੀ ਸਮਾਜ ਦੇ ਡਰ ਨਾਲ।
Thank you.
ਜੀ, thank you sir.